ਮੈਂ ਵੀਰ ਜੀ ਆਪਣਾ weight ਘਟਾਇਆ।
ਘਟਾਇਆ। ਕਿੰਨਾ ਕਿੰਨਾ weight ਸੀਗਾ ਤੁਹਾਡਾ?
ਹਾਂਜੀ, ਮੇਰੇ 'ਚ ਪਚਾਸੀ ਕਿਲੋ weight ਸੀ ਵੀਰੇ।
ਜੀ।
ਮੈਨੂੰ ਵੀਹ ਦਿਨ ਹੋ ਗਏ, ਵੀਹ ਦਿਨਾਂ ਦੇ ਵਿੱਚ ਮੇਰਾ ਪੰਜ ਤੋਂ ਛੇ ਕਿਲੋ weight ਘੱਟ ਗਿਆ।
ਜੀ। ਵੀਹ ਦਿਨਾਂ ਦੇ ਵਿੱਚ ਪੰਜ ਤੋਂ ਛੇ ਕਿਲੋ।
ਹਾਂਜੀ।
ਕੋਈ ਪ੍ਰੋਬਲਮ?
ਨਹੀਂ ਵੀਰ ਜੀ, ਕੋਈ ਪ੍ਰੋਬਲਮ ਨਹੀਂ।
ਖਾਣਾ ਕੋਈ ਐਂ ਤਾਂ ਨਹੀਂ ਹੈਗਾ ਵੀ ਬਾਹਰ ਦਾ ਖਵਾਇਆ ਜਾਂ ਤੁਹਾਨੂੰ?
ਨਹੀਂ ਨਹੀਂ ਵੀਰ ਜੀ, ਘਰ ਦਾ ਖਾਣਾ ਸੀ ਸਭ।
ਅੱਛਾ, ਘਟਾ ਲਿਆ?
ਭਾਜੀ ਘਟਾਇਆ ਨਹੀਂ, ਮੈਂ ਵਧਾਇਆ ਹੋਇਆ।
ਤੁਸੀਂ ਵਧਾਇਆ ਹੋਇਆ। ਇਹ ਤੋਂ ਪਹਿਲਾਂ ਫਿਰ ਕਿਹੋ ਜਿਹੇ ਸੀ?
ਹਾਂਜੀ। ਇਹ ਤੋਂ ਪਹਿਲਾਂ ਤਾਂ ਲੋਕ ਪਤਲੇ ਹੁੰਦੇ, ਮੈਂ ਬਰੀਕ ਸੀਗਾ।
ਅੱਛਾ, ਬਰੀਕ ਸੀ।
ਹਾਂਜੀ।
ਬਰੀਕ।
ਮਤਲਬ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਦੇ ਨਾਲ ਉਹ ਸੱਤ ਸਾਲ ਬਾਅਦ ਉਹਦਾ ਜਨਮ ਹੋਇਆ।
ਅੱਛਾ, ਸੱਤ ਮੈਰਿਜ ਤੋਂ ਸੱਤ ਸਾਲ ਬਾਅਦ।
ਬਹੁਤ, ਹਾਂਜੀ ਹਾਂਜੀ, ਤਾਂ ਬਾਬਾ ਬੁੱਢਾ ਸਾਹਿਬ ਨੇ ਕਿਰਪਾ ਕੀਤੀ ਸੀ।
ਜੀ।
ਔਰ ਕੀ ਹੋਇਆ ਵੀ ਉਹ ਜਦੋਂ ਢਾਈ ਸਾਲ ਦਾ ਸੀ, ਉਹ ਬਿਮਾਰ ਹੋ ਗਿਆ ਸੀ।
ਹੂੰ। ਅੱਛਾ ਜੀ।
ਉਸ ਤੋਂ ਬਾਅਦ ਕੀ ਹੋਇਆ ਵੀ ਉਹਦਾ weight ਨਹੀਂ ਸੀ ਵੱਧ ਰਿਹਾ।
ਹੂੰ।
ਤਾਂ ਦੂਜੇ ਜਿਹੜੇ ਬੱਚੇ ਸੀ ਉਹਦੇ ਹਾਣ ਦੇ, ਉਹ ਵਧੀਆ ਖੇਡਦੇ ਸੀ, ਵਰਕ ਮਤਲਬ ਵਧੀਆ ਤੁਰਦੇ ਫਿਰਦੇ ਸੀ, ਸਭ ਕੁਝ ਐਕਟੀਵਿਟੀ ਕਰਦੇ ਸੀ।
ਹੂੰ। ਐਕਟੀਵਿਟੀ ਸੀ। ਹੂੰ ਹੂੰ।
ਤਾਂ ਫਿਰ ਜੀ ਆਪਣਾ ਕਿਡਸ ਗਰੋ ਦਿੱਤਾ, ਉਹਦੇ ਨਾਲ ਆਪਾਂ ਉਹਦਾ weight ਦਸ ਕਿਲੋ ਗੇਨ ਕੀਤਾ।
ਅੱਛਾ ਜੀ। ਕਿੰਨੇ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dhillon Bathinde aala ਤੇ ਅੱਜ ਆਪਾਂ ਬਠਿੰਡੇ ਦੇ ਵਿੱਚ ਖੜੇ ਹਾਂ। ਬਠਿੰਡੇ ਦੇ ਵਿੱਚ ਕਿੱਥੇ ਖੜੇ ਹਾਂ? ਅਮਰੀਕ ਸਿੰਘ ਰੋਡ ਦੇ ਉੱਤੇ ਰੀਲ ਮੀਨ ਦੇ ਜਿਹੜੀ ਸਾਹਮਣੇ ਗਲੀ ਆਉਂਦੀ ਆ, ਉੱਥੇ ਆ ਜਾਂਦਾ ਸਟਾਰ ਨਿਊਟ੍ਰੀਸ਼ਨ ਫਿਟਨੈਸ ਕਲੱਬ। ਮੋਟਾਪਾ ਘਟਾਓ ਜਾਂ ਵਜ਼ਨ ਵਧਾਓ, ਬਿਨਾਂ ਕਿਸੇ ਦਵਾਈ ਦੇ, ਬਿਨਾਂ ਕਿਸੇ ਸਾਈਡ ਇਫੈਕਟ, ਬਿਨਾਂ ਖਾਣਾ ਪੀਣਾ ਛੱਡੇ, ਸੌ ਪਰਸੈਂਟ ਕੁਦਰਤੀ ਤਰੀਕੇ ਦੇ ਨਾਲ ਸਕਿਨ ਕੇਅਰ ਵੀ ਸਪੈਸ਼ਲਿਸਟ ਆ। ਇੱਥੇ ਕੀ ਆ, ਆਪਣੇ ਨਾਲ ਜਤਿੰਦਰ ਤੇ ਬਾਈ ਧਰਮਿੰਦਰ ਆ। ਇੱਕ ਬਾਈ ਨੇ ਜਿਹੜਾ ਹੈਗਾ ਮੋਟਾਪਾ ਘਟਾਇਆ ਤੇ ਦੂਜੇ ਬਾਈ ਨੇ ਆਪਣਾ ਵਜ਼ਨ ਵਧਾਇਆ ਗਾ। ਉਹ ਕਿਵੇਂ, ਕਿਹੜੇ ਤਰੀਕੇ ਨਾਲ ਵਧਾਇਆ ਤੇ ਕਿੰਨੇ ਟਾਈਮ ਦੇ ਵਿੱਚ ਉਹਨਾਂ ਨੇ ਭਾਰ ਘੱਟ ਕੀਤਾ, ਉਹ ਪੂਰੀ ਗੱਲਬਾਤ ਆਪਾਂ ਜਤਿੰਦਰ ਤੇ ਬਾਈ ਧਰਮਿੰਦਰ ਨਾਲ ਕਰਦੇ ਹਾਂ। ਬਠਿੰਡਾ ਦੇ ਵਿੱਚ ਖੜੇ ਹਾਂ, ਆਜੋ ਗੱਲਬਾਤ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਗੱਲ ਸ਼ੁਰੂ ਕਰਦੇ, ਮੈਂ ਦੱਸਤਾ ਸੀ ਵੀ ਬੋਰਡ ਸਾਹਮਣੇ ਲੱਗਿਆ ਹੋਇਆ, ਮੋਟਾਪਾ ਘਟਾਓ ਜਾਂ ਵਜ਼ਨ ਵਧਾਓ।
ਹਾਂਜੀ ਹਾਂਜੀ।
ਤੁਸੀਂ ਵਜ਼ਨ ਵਧਾਇਆ ਕਿ ਘਟਾਇਆ ਜੀ?
ਵੇਖੋ ਜੀ, ਪਹਿਲਾਂ ਤਾਂ ਤੁਸੀਂ ਸਾਡੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਮਿਹਰਬਾਨੀ
ਤਾਂ ਦੂਜੀ ਗੱਲ ਸਰ, ਜਿਹੜਾ ਤੁਸੀਂ ਮੈਨੂੰ ਕੁਐਸਚਨ ਕੀਤਾ ਢਿੱਲੋਂ ਸਾਹਿਬ ਵੀ weight ਵਾਲਾ, ਤਾਂ ਮੇਰਾ ਜੀ ਜੇ ਅੱਜ ਤੋਂ ਤੁਸੀਂ ਮੈਨੂੰ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਦੇਖਿਆ ਹੁੰਦਾ ਤਾਂ ਤੁਸੀਂ ਸ਼ਾਇਦ ਮੈਨੂੰ ਅੱਜ ਦੇਖਦੇ ਤਾਂ ਤੁਸੀਂ ਪਛਾਣਨਾ ਨਹੀਂ ਸੀ।
ਜੀ। ਜੀ। ਜੀ, ਕਿੱਥੋਂ ਪਤਾ ਲੱਗਿਆ ਸੀ ਇਹਦੇ ਬਾਰੇ ਜੀ?
ਇਹਦੇ ਬਾਰੇ ਜੀ ਮੈਂ ਇੱਕ ਤੁਹਾਡੀ ਵੀਡੀਓ ਦੇਖੀ ਸੀ, ਸ਼ਾਇਦ ਤੁਸੀਂ ਤਾਂ ਨਹੀਂ ਮੈਨੂੰ ਜਾਣਦੇ ਜੀ, ਪਰ ਮੈਂ ਬਹੁਤ ਚੰਗੀ ਤਰ੍ਹਾਂ, ਕਿਉਂਕਿ ਦੇਖੋ ਤੁਹਾਡੀ ਵੀਡੀਓ ਤੋਂ ਹੀ ਮੇਰੀ ਜ਼ਿੰਦਗੀ ਬਦਲੀ ਸੀ।
ਅੱਛਾ, ਸਾਡੀ ਵੀਡੀਓ ਦੇਖੀ ਸੀਗੀ ਜੀ। ਜੀ।
ਤਾਂ ਤੁਹਾਡੀ ਵੀਡੀਓ ਇੱਕ ਤੁਸੀਂ ਮੋਟਾਪੇ ਵਾਲੀ ਪਾਈ ਸੀ, ਮੈਂ ਦੇਖੀ, ਤਾਂ ਉਹਦੇ ਤੇ ਸਰਚ ਕੀਤਾ, ਦੇਖਿਆ ਵੀ ਕੀ ਚੀਜ਼ ਹੈ ਜੀ।
ਜੀ। ਹੂੰ।
ਤਾਂ ਇਹ ਮਤਲਬ ਜਿਹੜਾ ਨਿਊਟ੍ਰੀਸ਼ਨ ਪ੍ਰੋਡਕਟ ਅਸੀਂ ਯੂਜ਼ ਕੀਤਾ, ਤਾਂ ਇਹਦੇ ਨਾਲ ਜਿਹੜਾ ਦੇਖੋ ਅੱਜ ਤੁਹਾਨੂੰ ਮੈਂ ਇਨਸਾਨ ਜਿਹੜਾ ਇਸ ਤਰ੍ਹਾਂ ਦਿਖ ਰਿਹਾ, ਤਾਂ ਮੇਰਾ ਅੱਜ ਤੋਂ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਜਿਹੜਾ weight ਸੀ ਉਹ ਇੱਕ ਕੁਆਂਟਲ ਬਾਈ ਕਿਲੋ ਸੀ ਜੀ।
ਜੀ। ਹੂੰ। ਇੱਕ ਕੁਆਂਟਲ ਬਾਈ ਨਾਲ ਫਿਰ ਤਾਂ ਤੁਸੀਂ ਫਿੱਟ ਹੋਣੇ ਨਹੀਂ, ਬਾਹਲਾ ਜ਼ਿਆਦਾ ਓਵਰ ਹੋ ਗਏ।
ਬਹੁਤ ਜੀ। ਤਾਂ ਹੁਣ ਮੇਰਾ ਜੀ ਜਿਹੜਾ ਇਹ ਅਠਾਨਵੇਂ ਤੇ ਪਹੁੰਚ ਗਿਆ।
ਅਠਾਨਵੇਂ ਤੇ ਪਹੁੰਚ ਗਿਆ।
ਹਾਂਜੀ, ਜਿਹੜਾ ਮੇਰਾ ਘੇਰਾ ਸੀ ਇਹ ਇਹ ਕਰੀਬ ਕਰੀਬ ਬਵੰਜਾ ਤਰਵੰਜਾ ਇੰਚ ਸੀ, ਤਾਂ ਜਿਹੜਾ ਜੀ ਅੱਜ ਕਰੀਬ ਕਰੀਬ ਇਹ ਪੰਤਾਲੀ ਛਿਆਲੀ ਤੇ ਆ ਗਿਆ।
ਇੰਚ ਇੰਚ ਸੀਗਾ, ਠੀਕ ਹੈ ਜੀ। ਪੰਤਾਲੀ ਛਿਆਲੀ ਤੇ ਆ ਗਿਆ।
ਹਾਂਜੀ।
ਪਹਿਲਾਂ ਦੀ ਜ਼ਿੰਦਗੀ ਕਿਵੇਂ ਸੀ ਜਦੋਂ ਇੱਕ ਕੁਆਂਟਲ ਬਾਈ ਕਿਲੋ weight ਸੀਗਾ?
ਪਹਿਲਾਂ ਦੀ ਤਾਂ ਢਿੱਲੋਂ ਸਾਹਿਬ ਜ਼ਿੰਦਗੀ ਤੁਸੀਂ ਨਾ ਹੀ ਯਾਦ ਕਰਵਾਓ।
ਹੂੰ।
ਉਦੋਂ ਕੀ ਸੀ ਜੀ, ਮੋਟਾਪੇ ਦੀ ਵਜ੍ਹਾ ਨਾਲ ਸਾਰੀ ਦਿਹਾੜੀ ਆਲਸ ਸੁਸਤੀ ਨਾਲ ਘਰੇ ਪਏ ਰਹਿਣਾ, ਨਾ ਕਿਸੇ ਨਾਲ ਬੋਲਣ ਨੂੰ ਦਿਲ ਕਰਨਾ, ਜੇ ਮਾੜਾ ਮੋਟਾ ਕਿਤੇ ਚੱਲ ਕੇ ਤੁਰਨਾ ਤਾਂ ਸਾਹ ਚੜ ਜਾਣਾ।
ਜੀ। ਹੂੰ। ਹੂੰ। ਹੂੰ।
ਤੇ ਜੇ ਕਿਸੇ ਨੇ ਆ ਕੇ ਬੁਲਾਉਣਾ ਤਾਂ ਉਹਨੂੰ ਬਸ ਬਾਹਰ ਦੀ ਬਾਹਰ ਹੀ ਹੱਥ ਮਾਰ ਦੇਣਾ ਵੀ ਨਾ ਹੀ ਕੋਈ ਅੱਗੇ ਆਵੇ। ਇੱਥੋਂ ਤੱਕ ਕਿ ਮੇਰਾ ਫੋਨ ਵੀ ਮਤਲਬ ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਸੀ ਕਰਦਾ।
ਜੀ ਜੀ ਜੀ
ਸਾਰੀ ਦਿਹਾੜੀ ਮਤਲਬ ਸਿਰ ਜਾ ਭਾਰਾ, ਤਾਂ ਕੁਝ ਚੰਗਾ ਨਹੀਂ ਸੀ ਲੱਗਦਾ।
ਜੀ। ਇਹਦੇ ਬਾਰੇ ਆਪਾਂ ਹੋਰ ਗੱਲਬਾਤ ਕਰਦੇ ਹਾਂ ਬਾਈ। ਪਹਿਲੀ ਗੱਲ ਤਾਂ ਇਹ ਦੱਸੋ ਵੀ ਇਹ ਪ੍ਰੋਡਕਟ ਜਦੋਂ ਤੁਸੀਂ ਯੂਜ਼ ਕੀਤਾ ਤਾਂ ਤੁਹਾਨੂੰ ਕੋਈ ਸਾਈਡ ਇਫੈਕਟ ਜਾਂ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਆਈ ਹੋਵੇ?
ਹਾਂਜੀ, ਮੈਨੂੰ ਸਿਰਫ ਸਾਈਡ ਇਫੈਕਟ ਇੱਕੋ ਹੀ ਹੋਇਆ ਜੀ ਕਿ ਜਿਹੜੇ ਮੇਰੇ ਪੁਰਾਣੇ ਕੱਪੜੇ ਸੀ ਉਹ ਸਾਰੇ ਮੇਰੇ ਮਾਪ 'ਚ ਆ ਗਏ।
ਜੀ ਜੀ। ਅੱਛਾ, ਪੁਰਾਣੇ ਕੱਪੜੇ ਆ ਗਏ।
ਹਾਂਜੀ,
ਤੇ ਫਿਰ ਸਾਈਡ ਇਫੈਕਟ ਇੱਕ ਹੋਰ ਵੀ ਹੋਇਆ, ਜਿਹੜੇ ਪਾ ਰਹੇ ਸੀ ਆਲਰੇਡੀ ਉਹ ਵੀ ਤੁਹਾਡੇ ਖਰਾਬ ਹੋਏ ਹੋਣਗੇ ਕਿ ਫਿੱਟ ਕਰਾ ਲਈ ਉਹ
ਉਹ ਹਾਂਜੀ ਬਿਲਕੁਲ। ਮੈਂ ਨਾ ਜੀ ਉਹ ਨਹੀਂ ਕਰਵਾਏ ਕਿਉਂਕਿ ਮੈਂ ਸ਼ੁਕਰ ਕੀਤਾ ਪ੍ਰਮਾਤਮਾ ਦਾ, ਖਹਿੜਾ ਛੁੱਟ ਗਿਆ।
ਵੀ ਉਹਨਾਂ ਤੋਂ ਖਹਿੜਾ ਛੁੱਟ ਗਿਆ। ਠੀਕ ਹੈ ਜੀ।
ਹਾਂ, ਤੇ ਹੋਰ ਵੇਖੋ ਜੀ ਕੋਈ ਸਾਈਡ ਇਫੈਕਟ ਨਹੀਂ। ਦੇਖੋ ਵਧੀਆ ਸਰੀਰ ਦੇ ਵਿੱਚ ਸਾਰੀ ਦਿਹਾੜੀ ਚੁਸਤੀ ਰਹਿੰਦੀ ਹੈ, ਮਨ ਵਧੀਆ ਹਲਕਾ ਹਲਕਾ ਫੀਲ ਹੁੰਦਾ, ਤਾਂ ਸਭ ਕੁਝ ਚੰਗਾ ਚੰਗਾ ਲੱਗਦਾ।
ਹੂੰ ਜੀ। ਹੂੰ
ਇਸ ਤਰ੍ਹਾਂ ਲੱਗਦਾ ਕੋਈ ਜ਼ਿੰਦਗੀ ਨਵੀਂ ਮਿਲ ਗਈ ਜੀ।
ਜੀ।
ਹਾਂਜੀ।
ਹੁਣ ਇੱਕ ਗੱਲ ਹੋਰ ਆ ਜੀ, ਵੀ ਜਿਹੜਾ ਵਜ਼ਨ ਘੱਟ ਕਰਨਾ, ਤੁਹਾਡਾ ਖਾਣਾ ਖੂਣਾ ਬੰਦ ਤਾਂ ਨਹੀਂ ਹੁੰਦਾ ਕੋਈ ਇਹਦੇ ਵਿੱਚ?
ਨਾ ਨਾ ਜੀ, ਬਿਲਕੁਲ ਨਹੀਂ।
ਜੀ।
ਅਸੀਂ ਦੇਖੋ ਜੀ ਖਾ ਪੀ ਕੇ ਮੈਂ ਆਪਣਾ ਵਜਨ ਘਟਾਇਆ,
ਖਾ ਪੀ ਕੇ ਫਿਰ ਵਜ਼ਨ ਘਟਾਇਆ।
ਫੇਰ ਵਜਨ ਘਟਾਇਆ। ਜਦੋਂ ਪਹਿਲਾਂ ਮੈਂ ਕੋਸ਼ਿਸ਼ ਕਰਦਾ ਸੀ ਵਜਨ ਘਟਾਉਣ ਦੀ ਵੈਸੇ, ਤਾਂ ਤਿੰਨ ਤਿੰਨ ਚਾਰ ਚਾਰ ਦਿਨ ਭੁੱਖਾ ਰਹਿ ਕੇ ਦੇਖ ਲਿਆ ਤਾਂ ਕੋਈ ਹੱਲ ਨਹੀਂ ਸੀ, ਉਲਟਾ ਕੀ ਬੈੱਡ ਤੇ ਹੀ ਪੈ ਗਿਆ ਸੀ ਜਮਾਂ।
ਜੀ। ਹੂੰ ਹੂੰ ਹੂੰ
ਤਾਂ ਫਿਰ ਕੀ ਜਦੋਂ ਇਹ ਮਤਲਬ ਇਹਦੇ ਨਾਲ ਆਪਾਂ weight ਘਟਾਇਆ ਪ੍ਰੋਡਕਟ ਨਾਲ, ਤਾਂ ਸਭ ਕੁਝ ਜਿਹੜਾ ਘਰ ਦੇ ਵਿੱਚ ਹੁੰਦਾ ਜੀ, ਇਹ ਨਹੀਂ ਵੀ ਆਪਾਂ ਕੁਝ ਬਾਹਰੋਂ ਮੰਗਾ ਕੇ ਖਾਧਾ, ਜੋ ਘਰ ਦੀ ਖੁਰਾਕ ਸੀ ਉਹੀ ਖਾਧੀ ਨਾਲ ਨਾਲ।
ਹੂੰ ਜੀ ਜੀ। ਚਲੋ ਜੀ, ਪਹਿਲਾਂ ਤੁਸੀਂ ਆਪਣਾ weight fit ਕੀਤਾ, ਹੁਣ ਬਾਕੀਆਂ ਦੇ weight fit ਕਰਨੇ ਸਭ ਦੇ, ਜਿੰਨਾ ਕੁ ਓਵਰ weight ਲਈ ਫਿਰਦੇ ਆ।
ਹਾਂਜੀ,
ਹਾਈਟ ਦੇ ਹਿਸਾਬ ਨਾਲ ਕਿੰਨਾ weight ਹੋਣਾ ਚਾਹੀਦਾ ਇਨਸਾਨ?
ਦੇਖੋ ਜੀ ਹਾਈਟ ਦੇ ਜਿਵੇਂ ਇੱਕ ਫੁੱਟ ਦੇ ਵਿੱਚ ਆਪਾਂ ਨੂੰ ਬਾਰਾਂ ਕਿਲੋ weight ਚਾਹੀਦਾ ਜੀ।
ਜੀ। ਬਾਰਾਂ ਕਿਲੋ ਇੱਕ ਫੁੱਟ ਦੇ ਵਿੱਚ ਚਾਹੀਦਾ।
ਤਾਂ ਕਰੀਬ ਜਿਵੇਂ ਦੇਖੋ ਜਿਹੜੇ ਜੈਂਟਸ ਹੁੰਦੇ ਆ ਛੇ ਫੁੱਟ ਦੇ ਕਰੀਬ ਹੁੰਦੇ ਆ, ਤਾਂ ਥੋੜਾ ਥੱਲੇ ਹੀ ਹੁੰਦੇ ਆ।
ਜੀ ਜੀ
ਸਾਡੇ ਕੋਲੇ ਜਿਵੇਂ ਮਤਲਬ ਜਿਹੜੀ ਆਉਂਦੇ ਆ ਤਾਂ ਪੰਜ ਸੱਤ, ਪੰਜ ਅੱਠ, ਪੰਜ ਨੌ, ਤਾਂ ਉਹਨਾਂ ਨੂੰ ਜੀ ਕਰੀਬ ਸੱਤਰ ਤੋਂ ਅੱਸੀ ਦੇ ਵਿੱਚ weight ਚਾਹੀਦਾ।
ਜੀ। ਸੱਤਰ ਤੋਂ ਅੱਸੀ ਦੇ ਵਿੱਚ ਵਿੱਚ ਚਾਹੀਦਾ।
ਹਾਂਜੀ, ਜਿਹਦੇ ਨਾਲ ਆਪਣੀ ਬਾਡੀ ਬਿਲਕੁਲ ਮੇਨਟੇਨ ਰਹਿੰਦੀ ਹੈ।
ਜੀ। ਆਪਾਂ ਕਾਫੀ ਵੀਡੀਓ ਪਾਈਆਂ, ਉਹਦੇ ਵਿੱਚ ਨਾ ਜ਼ਿਆਦਾਤਰ ਮੈਨੂੰ ਇਹ ਫੋਨ ਆਉਂਦੇ ਆ ਵੀ ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦੇ। ਉਹਦਾ ਕੀ ਸੋਲੂਸ਼ਨ ਆ, ਕੀ ਹੱਲ ਆ, ਕਿਉਂ?
ਹਾਂ ਹਾਂਜੀ, ਉਹਦਾ ਸਰ ਇਸ ਤਰ੍ਹਾਂ ਹੈ ਕਿ ਜਦੋਂ ਨਾ ਜੀ ਵੀਡੀਓ ਤੋਂ ਬਾਅਦ ਨਾ ਕਾਲਸ ਬਹੁਤ ਜ਼ਿਆਦੀਆਂ ਆਉਂਦੀਆਂ ਨੇ, ਤਾਂ ਕੋਸ਼ਿਸ਼ ਅਸੀਂ ਕਰਦੇ ਹਾਂ ਵੀ ਹਰੇਕ ਦੇ ਨਾਲ ਗੱਲ ਕਰੀਏ, ਤਾਂ ਅਗਲਾ ਵਿਚਾਰਾ ਕਿਸੇ ਮਤਲਬ ਬਹੁਤ ਹੀ ਸੋਚ ਦੇ ਨਾਲ ਕਰਦਾ ਵੀ ਮੇਰਾ ਕੋਈ ਮਸਲਾ ਹੱਲ ਹੋਵੇ।
ਜੀ ਜੀ ਜੀ
ਠੀਕ ਹੈ ਜੀ। ਤਾਂ ਅਗਰ ਉਹਨਾਂ ਨੂੰ ਉਹਨਾਂ ਦਾ ਫਿਰ ਵੀ ਫੋਨ ਵੇਟਿੰਗ ਦੇ ਵਿੱਚ ਚੱਲ ਰਿਹਾ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਨੂੰ WhatsApp ਉੱਪਰ ਆਪਣੀ ਏਜ, ਆਪਣੀ ਹਾਈਟ ਔਰ ਆਪਣਾ weight ਲਿਖ ਕੇ ਭੇਜ ਦਿਓ।
ਜੀ ਜੀ। WhatsApp ਦੇ ਉੱਪਰ ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ, ਇਸ ਨੰਬਰ ਦੇ ਉੱਤੇ ਤੁਸੀਂ ਆਪਣਾ weight, height ਤੇ ਆਪਣਾ ਐਡਰੈਸ ਉਹ ਲਿਖ ਕੇ ਸੈਂਡ ਕਰ ਦੇਣਾਗਾ।
ਹਾਂਜੀ
ਤੇ ਬਾਕੀ ਇੱਕ ਇਹ ਦੱਸੋ ਵੀ ਤੁਹਾਡੇ ਕੋਲ ਇੱਥੇ ਆ ਕੇ ਮਿਲ ਸਕਦਾ ਜਾਂ ਤੁਸੀਂ ਬਾਹਰ ਬੈਠੇ ਕੋਰੀਅਰ ਵੀ ਕਰਵਾ ਸਕਦੇ ਆ ਵੀ ਇੰਡੀਆ ਤੋਂ ਬਿਨਾਂ ਬਾਹਰ ਵੀ?
ਹਾਂਜੀ, ਤਾਂ ਜੀ ਦੇਖੋ ਜੀ, ਜਿਹੜੇ ਆ ਤਾਂ ਸਾਡੇ ਕੋਲੇ ਚੱਲ ਕੇ ਆਉਣੇ ਚਾਹੁੰਦੇ ਆ ਜੀ ਤਾਂ ਮੋਸਟ welcome ਹੈ।
ਜੀ ਜੀ ਜੀ।
ਤਾਂ ਨੇੜੇ ਵਾਲੇ ਆ ਤਾਂ ਨੇੜੇ ਵਾਲਿਆਂ ਨੂੰ ਤਾਂ ਸਗੋਂ ਸਾਡੀ ਬੇਨਤੀ ਵੀ ਤੁਸੀਂ ਆਓ, ਆ ਕੇ ਸਿਸਟਮ ਦੇਖੋ।
ਜੀ ਜੀ।
ਔਰ ਅਗਰ ਕੋਈ ਦੂਰੋਂ ਲੈਣਾ ਚਾਹੁੰਦਾ ਤਾਂ ਅਸੀਂ ਸਰ ਉਹਦਾ ਆਲ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੈ ਜੀ, ਕੋਈ ਉਹਦਾ ਅਸੀਂ ਚਾਰਜ ਨਹੀਂ ਲੈਂਦੇ, ਤਾਂ ਜਿੱਥੇ ਵੀ ਡਿਲੀਵਰ ਕਰਵਾਉਣਾ ਚਾਹੁੰਦਾ ਅਸੀਂ ਕਰ ਦਿੰਦੇ ਹਾਂ।
ਅੱਛਾ, ਕੋਈ ਚਾਰਜ ਨਹੀਂ ਹੈਗਾ ਜੀ। ਹੁਣ ਇੱਦਾਂ ਹੋ ਗਿਆ ਜੀ ਆਪਾਂ ਭਾਰ ਘਟਾਉਣ ਬਾਰੇ, ਤੇ ਭਾਰ ਜਿਨ੍ਹਾਂ ਨੇ ਵਧਾਉਣਾ, ਵਧਾਇਆ, ਤਾਂ ਉਹ ਵੀ ਰਿਜ਼ਲਟ ਹੈਗੇ ਆਪਣੇ ਕੋਲੇ?
ਹਾਂਜੀ ਬਿਲਕੁਲ ਜੀ, ਇਹ ਇਨਸਾਨ ਬੈਠੇ ਨੇ ਜੀ।
ਜੀ ਜੀ, ਆ ਜਾਓ ਬਾਈ ਜੀ। ਤੁਸੀਂ ਬਾਈ ਫਿਰ ਕਿੰਨਾ weight ਰੱਖ ਲਿਆ ਹੁਣ? ਮਨ ਘਟਾ ਲਿਆ?
ਮੈਂ ਭਾਜੀ ਘਟਾਇਆ ਨਹੀਂ, ਮੈਂ ਵਧਾਇਆ ਹੋਇਆ।
ਤੁਸੀਂ ਵਧਾਇਆ ਹੋਇਆ। ਇਹ ਤੋਂ ਪਹਿਲਾਂ ਫਿਰ ਕਿਹੋ ਜਿਹੇ ਸੀ?
ਹਾਂਜੀ। ਇਹ ਤੋਂ ਪਹਿਲਾਂ ਤਾਂ ਲੋਕ ਪਤਲੇ ਹੁੰਦੇ, ਮੈਂ ਬਰੀਕ ਸੀਗਾ।
ਅੱਛਾ, ਬਰੀਕ ਸੀ।
ਹਾਂਜੀ।
ਬਰੀਕ ਸੀ। ਕਿਵੇਂ ਲੱਗਿਆ ਫਿਰ ਬਾਈ, ਕਿੰਨੇ ਕੁ ਟਾਈਮ ਦੇ ਵਿੱਚ ਵਧਾ ਲਿਆ, ਕਿੰਨਾ ਵਧਾ ਲਿਆ?
ਸਭ ਤੋਂ ਪਹਿਲਾਂ ਭਾਜੀ ਕੀ ਹੈ ਕਿ ਮੇਰਾ ਨਾਮ ਧਰਮਿੰਦਰ ਸਿੰਘ ਆ ਅਤੇ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਕੋਲ ਇੱਥੇ ਆਉਣ ਦਾ।
ਧਰਮਿੰਦਰ ਸਿੰਘ ਜੀ। ਧੰਨਵਾਦ ਵੀਰੇ, ਧੰਨਵਾਦ, ਮਿਹਰਬਾਨੀ।
ਅਤੇ ਮੈਂ ਭਾਜੀ ਪੰਜ ਮਹੀਨਿਆਂ ਦੇ ਵਿੱਚ ਦਸ ਕਿਲੋ ਵਜ਼ਨ ਵਧਾਇਆ ਜੀ।
ਹੂੰ ਹੂੰ
ਅਤੇ ਬਾਕੀ ਇਹ ਹੈ ਕਿ ਡਾਈਟ ਪਲਾਨ ਮੈਨੂੰ ਬਹੁਤ ਵਧੀਆ ਮਿਲਿਆ, ਮੈਨੂੰ ਨਿਊਟ੍ਰੀਸ਼ਨ ਬਹੁਤ ਵਧੀਆ ਮਿਲਿਆ, ਮੈਂ ਬਹੁਤ ਹੈਪੀ ਫੀਲ ਕਰਦਾ, ਠੀਕ ਹੈ, ਅਤੇ ਐਨਰਜੀ ਬਹੁਤ ਹੈ, ਹਰ ਰੋਜ਼ ਬੂਸਟ ਅਪ ਹੋਣ ਨੂੰ ਦਿਲ ਕਰਦਾ ਅਤੇ ਬਹੁਤ ਨਜ਼ਾਰੇ ਆ ਰਹੇ ਜ਼ਿੰਦਗੀ 'ਚ।
ਜੀ। ਹੂੰ ਜੀ। ਪਰ ਪਹਿਲਾਂ ਕਿਵੇਂ ਸੀਗੀ ਜ਼ਿੰਦਗੀ ਜਦੋਂ ਪਤਲੇ, ਜਦੋਂ ਤੁਸੀਂ ਬਰੀਕ ਸੀਗੇ?
ਪਹਿਲਾਂ ਤਾਂ ਇਹ ਸੀਗਾ ਕਿ ਮਤਲਬ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀਗਾ।
ਜੀ।
ਕੰਮ ਜੇ ਕਿਸੇ ਨੇ ਕਹਿ ਦੇਣਾ ਤਾਂ ਮੌਤ ਹੀ ਪੈ ਜਾਂਦੀ ਸੀ ਕਿ ਕਿਉਂ ਕਹਿ ਤਾ ਕੰਮ।
ਹੂੰ ਹੂੰ ਕੋਈ ਤੁਹਾਨੂੰ ਤੁਹਾਡੇ ਤੇ ਟੌੜ ਜੇ ਮਾਰਦੇ ਹੋਣਗੇ, ਤੁਹਾਨੂੰ ਕਿਸੇ ਤਰ੍ਹਾਂ ਨਾਲ ਮਜ਼ਾਕ ਜਿਹਾ ਉਡਾਉਂਦੇ ਹੋਣਗੇ ਪਹਿਲਾਂ?
ਇਹ ਵੀ ਕਹਿੰਦੇ ਹੁੰਦੇ ਸੀ ਕਿ ਯਾਰ ਬੰਨ੍ਹ ਕੇ ਰੱਖ ਲਓ, ਹਨੇਰੀ ਆਉਣ ਵਾਲੀ ਆ। ਹਾਂ, ਹਨੇਰੀ ਆਉਣ ਵਾਲੀ ਆ।
ਅੱਛਾ, ਬੰਨ੍ਹ ਕੇ ਰੱਖ ਲਓ, ਹਨੇਰੀ ਆਉਣ ਵਾਲੀ ਆ ਜੀ। ਹੁਣ ਹੁਣ ਚੱਕਦਾ ਫਿਰ ਹਨੇਰੀ ਵਾਲਾ?
ਨਹੀਂ ਨਹੀਂ, ਹੁਣ ਹਨੇਰੀ ਵਾਲੇ ਸਾਰੇ ਬਨੇਰੇ ਚੱਕਦੇ ਆਪਾਂ ਜੀ।
ਜੇ ਜਿੰਨੇ ਕੁ ਤੁਹਾਡੇ ਤੇ ਕਮੈਂਟ ਪਾਸ ਕਰਦੇ ਸੀਗੇ, ਉਹ ਹਨੇਰੀ ਵਾਲੇ ਚੱਕਦੇ।
ਇਹ ਭਾਜੀ ਸਾਰੀ ਗੱਲ ਹੈ ਕਿ ਬਾਡੀ ਸ਼ੇਮਿੰਗ ਬਹੁਤ ਵੱਡੀ ਚੀਜ਼ ਹੈ।
ਹੂੰ
ਭਾਵੇਂ ਮੈਂ ਮੇਰਾ ਵਜ਼ਨ ਬਹੁਤ ਘੱਟ ਸੀਗਾ, ਮੇਰੇ ਇਕੱਲੇ ਦੀ ਨਹੀਂ, ਜਿਹੜਾ ਬੰਦਾ ਜ਼ਿਆਦਾ ਮੋਟਾ ਉਹਦੇ ਵਾਸਤੇ ਵੀ ਬਾਡੀ ਸ਼ੇਮਿੰਗ ਬਹੁਤ ਵੱਡੀ ਗੱਲ ਹੈ।
ਹੂੰ ਹੂੰ ਬਿਲਕੁਲ
ਲੋਕ ਮੋਟੇ ਨੂੰ ਵੀ ਟੌਂਟ ਮਾਰਦੇ ਨੇ ਅਤੇ ਪਤਲੇ ਨੂੰ ਵੀ ਮਾਰਦੇ ਨੇ।
ਬਿਲਕੁਲ ਮਾਰਦੇ ਆ।
ਇਹ ਤਾਂ ਇੱਕ ਬਿਮਾਰੀ ਬਣ ਜਾਂਦੀ ਹੈ, ਦਿਮਾਗੀ ਬਿਮਾਰੀ ਬਣ ਜਾਂਦੀ ਹੈ ਬੰਦੇ ਦੀ। ਜਿਹੜਾ ਬੰਦਾ ਮੋਟਾ ਉਹਦੇ ਵਾਸਤੇ ਵੀ ਸਟੱਕ ਹੋ ਜਾਂਦਾ ਉਹ ਚੀਜ਼ਾਂ ਵੀ, ਉਹ ਫਿਰ ਬੰਦਾ ਉਸ ਤੋਂ ਬਾਹਰ ਨਹੀਂ ਆ ਪਾਉਂਦਾ।
ਉਹ ਦਿਮਾਗ ਦੇ ਵਿੱਚ ਵੜ ਜਾਂਦਾ ਸਾਰਾ ਕੁਝ। ਹੂੰ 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 ਹੂੰ
ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਫਿੱਟ ਹੋ ਜਾਵੋ। ਜੇ ਤੁਸੀਂ ਪਤਲੇ ਹੋ ਤਾਂ ਅਸੀਂ ਤੁਹਾਡਾ ਗੇਨ ਕਰ ਦੇਵਾਂਗੇ, ਜੇ ਤੁਸੀਂ ਬਹੁਤ ਜ਼ਿਆਦਾ ਹੈਵੀ weight ਹੋ ਤਾਂ ਅਸੀਂ ਤੁਹਾਨੂੰ ਫਿੱਟ ਕਰ ਦੇਵਾਂਗੇ ਜੀ।
ਜੀ, ਫਿੱਟ ਕਰ ਦੇਵਾਂਗੇ ਜੀ। ਹੋਰ ਹੁਣ ਤੁਸੀਂ ਹੋਰ ਵੀ ਫਿੱਟ ਹੋਣਾਗਾ?
ਹਾਂਜੀ, ਮੈਂ ਥੋੜ੍ਹਾ ਹੋਰ ਗੇਨ ਕਰਨਾ ਆਪਣੇ ਆਪ ਨੂੰ, ਅੱਸੀ ਕਿਲੋ ਲੈ ਕੇ ਜਾਵਾਂਗੇ ਜੀ।
ਅੱਛਾ, ਕਿੰਨਾ ਕੁ ਰੱਖਣਾਗਾ ਹਾਈਟ ਦੇ ਹਿਸਾਬ ਨਾਲ? ਅੱਸੀ ਕਿਲੋ, ਮੇਰੇ ਬਰਾਬਰ, ਮੈਂ ਵੀ ਅੱਸੀ 'ਚ ਆ ਗਿਆ।
ਹਾਂਜੀ ਹਾਂਜੀ, ਤੁਹਾਡੇ ਬਰਾਬਰ ਹੋ ਜਾਵਾਂਗੇ, ਗੱਲ ਹੀ ਕੋਈ ਨਹੀਂ
ਠੀਕ ਆ ਜੀ। ਇੱਕ ਧਰਮਿੰਦਰ ਬਾਈ ਜੀ, ਆਪਣਾ ਕਿਡਜ਼ ਗਰੋ ਆਉਂਦਾ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਯੂਜ਼ ਕਰ ਸਕਦੇ ਬੱਚੇ ਉਹਨੂੰ?
ਜੀ। ਬਾਈ ਜੀ। ਭਾਜੀ ਵੈਸੇ ਤਾਂ ਅਸੀਂ ਹਰ ਇੱਕ ਉਮਰ ਦੇ ਬੱਚੇ ਨੂੰ ਦੇ ਸਕਦੇ ਹਾਂ, ਦੋ ਤੋਂ ਲੈ ਕੇ ਵੀਹ ਸਾਲ ਦੇ ਬੱਚੇ ਨੂੰ, ਲੇਕਿਨ ਸਭ ਤੋਂ ਅਮੇਜ਼ਿੰਗ ਰਿਜ਼ਲਟ ਹੈਗਾ ਇਹ ਵੱਡੇ ਭਾਜੀ ਹੋਰਾਂ ਦੇ ਬੇਟਾ ਬੇਟਾ ਜੀ ਆ, ਉਹਨਾਂ ਦਾ ਆਪਾਂ ਗੇਨ ਕੀਤਾ ਅਤੇ ਇਹ ਜ਼ਿਆਦਾ ਜਾਣਕਾਰੀ ਇਹ ਦੇ ਸਕਦੇ ਉਹਦੇ ਬਾਰੇ।
ਹੂੰ ਜੀ। ਅੱਛਾ ਅੱਛਾ ਜੀ। ਜੀ ਜੀ ਬਾਈ, ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਜਤਿੰਦਰ ਬਾਈ, ਦੱਸਿਓ ਆਪਣਾ ਨਾ ਕੀ ਸਿਸਟਮ, ਕਦੋਂ ਯੂਜ਼ ਕੀਤਾ ਬੱਚੇ ਨੇ?
ਹਾਂਜੀ, ਮੇਰਾ ਨਾ ਬੇਟਾ, ਉਹਦਾ ਨਾਂ ਗੁਰਕੀਰਤ ਸਿੰਘ ਹੈ।
ਓਕੇ।
ਤਾਂ ਪਹਿਲਾਂ ਤਾਂ ਜੀ ਮਤਲਬ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਦੇ ਨਾਲ ਉਹ ਸੱਤ ਸਾਲ ਬਾਅਦ ਉਹਦਾ ਜਨਮ ਹੋਇਆ।
ਅੱਛਾ, ਸੱਤ ਮੈਰਿਜ ਤੋਂ ਸੱਤ ਸਾਲ ਬਾਅਦ ਜੀ।
ਬਹੁਤ, ਹਾਂਜੀ ਹਾਂਜੀ, ਤਾਂ ਬਾਬਾ ਬੁੱਢਾ ਸਾਹਿਬ ਨੇ ਕਿਰਪਾ ਕੀਤੀ ਸੀ। ਔਰ ਕੀ ਹੋਇਆ ਵੀ ਉਹ ਜਦੋਂ ਢਾਈ ਸਾਲ ਦਾ ਸੀ, ਉਹ ਬਿਮਾਰ ਹੋ ਗਿਆ ਸੀ।
ਹੂੰ ਅੱਛਾ ਜੀ।
ਉਸ ਤੋਂ ਬਾਅਦ ਕੀ ਹੋਇਆ ਵੀ ਉਹਦਾ weight ਨਹੀਂ ਸੀ ਵੱਧ ਰਿਹਾ।
ਹੂੰ
ਤਾਂ ਦੂਜੇ ਜਿਹੜੇ ਬੱਚੇ ਸੀ ਉਹਦੇ ਹਾਣ ਦੇ, ਉਹ ਵਧੀਆ ਖੇਡਦੇ ਸੀ, ਵਰਕ ਮਤਲਬ ਵਧੀਆ ਤੁਰਦੇ ਫਿਰਦੇ ਸੀ, ਸਭ ਕੁਝ ਐਕਟੀਵਿਟੀ ਕਰਦੇ ਸੀ।
ਹੂੰ ਐਕਟੀਵਿਟੀ। ਹੂੰ ਹੂੰ
ਤਾਂ ਜਿਹੜਾ ਮਤਲਬ ਆਪਣਾ ਬੇਟਾ ਸੀ ਤਾਂ ਉਹ ਬਸ ਜਾਂ ਚਿੜਚਿੜਾ ਜਿਹਾ ਸੁਭਾਅ ਸੀ, ਤਾਂ ਜਾਂ ਜਿਵੇਂ ਮਤਲਬ ਬੈਠਾ ਹੀ ਰਹਿੰਦਾ ਸੀ, ਤਾਂ ਘੱਟ ਬੋਲਦਾ ਚੱਲਦਾ ਸੀ।
ਹੂੰ ਬੈਠਾ ਰਹਿੰਦਾ ਜੀ।
ਤਾਂ ਉਹਦਾ ਵੀਰੇ ਆਪਾਂ weight ਜਿਹੜਾ ਚੌਦਾਂ, ਜਦੋਂ ਉਹ ਹੋ ਗਿਆ ਸੀ ਪੰਜ ਸਾਲ ਦਾ, ਤਾਂ ਚੌਦਾਂ ਤੋਂ ਪੰਦਰਾਂ ਨਹੀਂ ਸੀ ਹੋ ਰਿਹਾ।
ਅੱਛਾ, ਚੌਦਾਂ ਤੋਂ ਪੰਦਰਾਂ।
ਕੋਈ ਵੀ ਅਸੀਂ ਮੈਡੀਸਨ ਡਾਕਟਰ ਨਹੀਂ ਸੀ ਛੱਡਿਆ।
ਹੂੰ
ਤਾਂ ਫਿਰ ਜੀ ਆਪਣਾ ਕਿਡਸ ਗਰੋ ਦਿੱਤਾ, ਉਹਦੇ ਨਾਲ ਆਪਾਂ ਉਹਦਾ weight ਦਸ ਕਿਲੋ ਗੇਨ ਕੀਤਾ।
ਅੱਛਾ ਜੀ। ਤੇ ਇੱਕ ਤੁਹਾਡਾ ਥੱਲੇ ਲਿਖਿਆ ਹੋਇਆ ਸਕਿਨ ਸਪੈਸ਼ਲਿਸਟ ਜੀ, ਉਹ ਉਹ ਵੀ ਆਪਣੇ ਇਸ ਪ੍ਰੋਡਕਟ ਦੇ ਵਿੱਚ ਹੀ ਆਉਂਦਾ ਗਿਆ
ਹਾਂਜੀ, ਬਿਲਕੁਲ ਜੀ ਬਿਲਕੁਲ। ਉਹ ਇੱਕ ਬਹੁਤ ਅਮੇਜ਼ਿੰਗ ਪ੍ਰੋਡਕਟ ਹੈ, ਖਾਸ ਕਰਕੇ ਲੇਡੀਜ਼ ਲਈ, ਵੈਸੇ ਜੈਂਟਸ ਵੀ ਕੋਈ ਵੀ ਉਹਨੂੰ ਯੂਜ਼ ਕਰ ਸਕਦਾ।
ਜੀ। ਜੀ। ਹੂੰ
ਤਾਂ ਆਪਣੀ ਸਕਿਨ ਦੇ ਵਿੱਚ ਮਤਲਬ ਕਈ ਤਰ੍ਹਾਂ ਦੀਆਂ ਕਮੀਆਂ ਆ ਜਾਂਦੀਆਂ, ਜਿਹਦੇ ਕਰਕੇ ਮਤਲਬ ਚਿਹਰੇ ਤੇ ਛਾਈਆਂ, ਕਾਲੇ ਘੇਰੇ, ਇਸ ਤਰ੍ਹਾਂ ਨਾਲ ਕਿਹੜਾ ਜਿਹੜਾ ਫੇਸ ਖਰਾਬ ਹੋ ਜਾਂਦਾ।
ਹੂੰ ਜੀ।
ਤਾਂ ਆਪਣਾ ਸਕਿਨ ਬੂਸਟਰ ਯੂਜ਼ ਕਰਨ ਦੇ ਨਾਲ ਕਿਸੇ ਵੀ ਲੇਡੀਜ਼ ਨੂੰ ਕਿਸੇ ਵੀ ਪਾਰਲਰ ਤੇ ਜਾਣ ਦੀ ਜ਼ਰੂਰਤ ਨਹੀਂ।
ਜੀ ਓਕੇ।
ਕੁਦਰਤੀ ਤਰੀਕੇ ਨਾਲ ਜਿਹੜਾ ਫੇਸ ਹੈ ਉਹ ਸਾਫ਼ ਹੁੰਦਾ, ਤਾਂ ਉਹਦੀ ਜਿਹੜੀ ਆਪਣੀ ਸਕਿਨ ਹੁੰਦੀ ਹੈ ਤਾਂ ਇੱਕ ਛੋਟੇ ਬੱਚੇ ਵਾਂਗੂ, ਮਤਲਬ ਜਿਵੇਂ ਮਤਲਬ ਬਹੁਤ ਵਧੀਆ ਪਿਆਰੀ ਪਿਆਰੀ ਜੀ ਸਕਿਨ ਉਹ ਹੋ ਜਾਂਦੀ ਜੀ।
ਜੀ। ਕਿੰਨੇ ਕੁ ਟਾਈਮ ਯੂਜ਼ ਕਰਨਾ ਪੈਂਦਾ ਸਕਿਨ ਨਾਲ?
ਉਹ ਤਾਂ ਦੇਖੋ ਜੀ, ਫੁੱਲ ਤਾਂ ਜਿਹੜਾ ਹੈਗਾ ਜੀ ਉਹ ਤਿੰਨ ਮੰਥ ਦਾ, ਅਗਰ ਪੂਰਾ ਜ਼ਿਆਦਾ ਫੇਸ ਖਰਾਬ ਹੋਇਆ ਹੋਵੇ ਤਾਂ ਤਿੰਨ ਮੰਥ, ਨਹੀਂ ਤਾਂ ਇੱਕ ਤੋਂ ਦੋ ਮੰਥ ਦੇ ਵਿੱਚ ਵੀ ਬਿਲਕੁਲ ਵਧੀਆ ਰਿਜ਼ਲਟ ਆਉਂਦੇ ਆ ਜੀ ਉਹਦੇ।
ਤਿੰਨ ਮੰਥ ਦਾ ਜੀ। ਜੀ। ਭੈਣੇ, ਤੁਸੀਂ weight ਘਟਾਇਆ ਜਾਂ ਵਧਾਇਆ ਜੀ?
ਮੈਂ ਵੀਰ ਜੀ ਆਪਣਾ weight ਘਟਾਇਆ।
ਘਟਾਇਆ। ਕਿੰਨਾ ਕਿੰਨਾ weight ਸੀਗਾ ਤੁਹਾਡਾ?
ਹਾਂਜੀ, ਮੇਰੇ 'ਚ ਪਚਾਸੀ ਕਿਲੋ weight ਸੀ ਵੀਰੇ।
ਜੀ।
ਮੈਨੂੰ ਵੀਹ ਦਿਨ ਹੋ ਗਏ, ਵੀਹ ਦਿਨਾਂ ਦੇ ਵਿੱਚ ਮੇਰਾ ਪੰਜ ਤੋਂ ਛੇ ਕਿਲੋ weight ਘੱਟ ਗਿਆ।
ਜੀ। ਵੀਹ ਦਿਨਾਂ ਦੇ ਵਿੱਚ ਪੰਜ ਤੋਂ ਛੇ ਕਿਲੋ।
ਹਾਂਜੀ।
ਕੋਈ ਪ੍ਰੋਬਲਮ?
ਨਹੀਂ ਵੀਰ ਜੀ, ਕੋਈ ਪ੍ਰੋਬਲਮ ਨਹੀਂ।
ਖਾਣਾ ਕੋਈ ਐਂ ਤਾਂ ਨਹੀਂ ਹੈਗਾ ਵੀ ਬਾਹਰ ਦਾ ਖਵਾਇਆ ਜਾਂ ਤੁਹਾਨੂੰ?
ਨਹੀਂ ਨਹੀਂ ਵੀਰ ਜੀ, ਘਰ ਦਾ ਖਾਣਾ ਸੀ। ਸਭ ਤੋਂ ਵੱਡਾ ਜਿਹੜਾ ਮੈਨੂੰ ਅੱਛਾ ਲੱਗਿਆ ਵੀ ਆਪਾਂ ਨੂੰ ਕੁਛ ਚੇਂਜ ਨਹੀਂ ਕਰਨਾ ਪੈਂਦਾ, ਕੁਛ ਅਲੱਗ ਤੋਂ ਨਹੀਂ ਬਣਾਉਣਾ ਪੈਂਦਾ, ਜਿੱਦਾਂ ਜੋ ਆਪਣੇ ਘਰ ਦੇ ਵਿੱਚ ਬਣਦਾ।
ਅੱਛਾ ਜੀ। ਜੀ ਜੀ। ਵੀ ਜੇ ਉਹ ਜੋ ਆਪਣੇ ਘਰ ਦੀ ਰਸੋਈ ਦੇ ਵਿੱਚ ਪਿਆ ਉਹੀ ਖਾਣਾ ਗਾ ਜੀ।
ਹਾਂਜੀ ਹਾਂਜੀ, ਉਹੀ ਖਾਧਾ ਅਤੇ ਕੋਈ ਚੀਜ਼ ਇਹ ਨਹੀਂ ਵੀ ਕੋਈ ਚੀਜ਼ ਛੱਡੀ ਆ ਜਾਂ ਕੋਈ ਚੀਜ਼ ਬੰਦ ਕੀਤੀ ਆ।
ਜੀ। ਹੂੰ ਹੂੰ
ਇਹਨਾਂ ਦਾ ਮੈਨੂੰ ਇਹਨਾਂ ਨਾਲ ਮਿਲਣ ਤੋਂ ਪਹਿਲਾਂ ਮੈਂ ਬਹੁਤ ਕੋਸ਼ਿਸ਼ ਕੀਤੀ, ਜਿੰਮ ਵੀ ਜੁਆਇਨ ਕਰਕੇ ਵੇਖ ਲਏ।
ਠੀਕ ਹੈ ਜੀ।
ਮੈਂ ਜਿੱਦਾਂ ਕਹਿੰਦੇ ਆ ਕਿ ਤੁਸੀਂ ਫਾਸਟਿੰਗ ਕਰ ਲਓ, ਫਾਸਟਿੰਗ ਵੀ ਕਰ ਲਈ, ਸਾਰਾ ਸਾਰਾ ਦਿਨ ਭੁੱਖੇ ਵੀ ਰਹਿ ਲਏ, ਪਰ ਮੈਨੂੰ ਕੁਛ ਨਹੀਂ ਫਰਕ ਪਿਆ ਸੀ।
ਜੀ ਜੀ। ਹੂੰ ਠੀਕ ਹੈ।
ਜੇ ਸੌ ਗ੍ਰਾਮ ਦੋ ਸੌ ਗ੍ਰਾਮ ਘੱਟ ਵੀ ਗਿਆ, ਦੂਜੇ ਤੀਜੇ ਦਿਨ ਉੱਥੇ ਹੀ ਫੇਰ ਆ ਜਾਂਦਾ ਸੀ।
ਹੂੰ ਇਹਦੇ ਇਹ ਯੂਜ਼ ਕਰਨ ਨਾਲ ਪ੍ਰੋਡਕਟ ਤੁਹਾਨੂੰ ਵੀਕਨੈਸ ਤਾਂ ਨਹੀਂ ਆਈ ਕਿਸੇ ਤਰ੍ਹਾਂ ਦੀ ਕੋਈ?
ਨਹੀਂ ਨਹੀਂ ਵੀਰ ਜੀ, ਸੋਕਾ ਦੀ ਜਿੱਦਾਂ ਘਰਾਂ ਦੇ ਵਿੱਚ ਸਾਨੂੰ ਕੰਮ ਬਹੁਤ ਆ ਲੇਡੀਜ਼ ਨੂੰ, ਤਾਂ ਬਹੁਤ ਵਧੀਆ ਐਨਰਜੀ ਆ, ਕੰਮ ਨੂੰ ਦਿਲ ਕਰਦਾ, ਕਿਸੇ ਤਰ੍ਹਾਂ ਦੀ ਕੋਈ ਵੀਕਨੈਸ ਨਹੀਂ ਫੀਲ ਹੁੰਦੀ।
ਹੂੰ ਜੀ ਜੀ ਜੀ
ਸਭ ਤੋਂ ਵੱਡੀ ਗੱਲ ਆ ਕਿ ਪ੍ਰੋਪਰ ਤਰੀਕੇ ਦੇ ਨਾਲ ਜਿੱਦਾਂ ਸਮਝਾਇਆ ਜਾਂਦਾ, ਡਾਈਟ ਭੇਜੀ ਜਾਂਦੀ ਆ।
ਜੀ।
ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਵੀਰੇ।
ਤੁਹਾਡੇ ਟੱਚ ਦੇ ਵਿੱਚ ਰਹਿੰਦੇ ਨੇ?
ਹਾਂਜੀ ਹਾਂਜੀ, ਮੈਸੇਜ ਦਾ ਰਿਪਲਾਈ ਦਿੰਦੇ ਆ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੋਈ ਡਾਊਟ ਰਹਿੰਦਾ ਨਹੀਂ ਆਪਾਂ ਨੂੰ।
ਜੀ ਜੀ। ਰਹਿੰਦਾ ਨਹੀਂ ਗਾ।
ਹਾਂਜੀ,
ਜੀ ਜੀ। ਕੀ ਕਹਿਣਾ ਚਾਹੁੰਦੇ ਆ ਭੈਣਾਂ ਨੂੰ ਜਿਨ੍ਹਾਂ ਦਾ weight ਜ਼ਿਆਦਾ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਨਾ ਇੱਕ ਬਿਮਾਰੀ ਆ, ਆਪਾਂ ਨੂੰ ਬਹੁਤ ਸਾਰੇ ਹੈਲਥ ਇਸ਼ੂ ਆ ਲੇਡੀਜ਼ ਦੇ ਵਿੱਚ, ਜਿਨ੍ਹਾਂ ਦਾ ਮੈਨੂੰ ਕਾਫੀ weight ਦੇ ਨਾਲ ਨਾਲ ਕਾਫੀ ਹੋਰ ਫਰਕ ਪਿਆ ਆਪਦੀ ਸਿਹਤ ਦੇ ਵਿੱਚ।
ਜੀ ਜੀ
ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੋਈ ਵਹਿਮ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਆਓ ਅਤੇ ਸੋਹਣੇ ਸੋਹਣੇ ਸੂਟਾਂ ਦੇ ਵਿੱਚ ਫਿੱਟ ਹੋਵੋ।
ਜੀ।
ਇਹੀ ਲੇਡੀਜ਼ ਦੇ ਵਿੱਚ ਵੀਰੇ ਮੇਨ ਗੱਲ ਹੁੰਦੀ ਆ ਹੈ ਨਾ, ਜਿਹੜੇ ਆਪਾਂ ਰੱਖੀ ਬੈਠੇ ਹਾਂ ਸਵਾ ਸਵਾ ਕੇ, ਉਹਨਾਂ ਦੇ ਵਿੱਚ ਫਿੱਟ ਹੋਵੋ, ਆਓ।
ਬਿਲਕੁਲ ਬਿਲ ਬਿਲਕੁਲ ਬਿਲਕੁਲ ਹੁੰਦੀ ਆ ਜੀ। ਜੀ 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 ਜੀ।
ਹਾਂਜੀ, ਓਕੇ ਵੀਰ, ਸਤਿ ਸ਼੍ਰੀ ਅਕਾਲ।
thank you, ਮਿਹਰਬਾਨੀ ਜੀ। ਲਾਸਟ ਦੇ ਵਿੱਚ ਵੀਰੇ ਤੁਹਾਨੂੰ ਇਹੀ ਕਹਿਣਾ ਵੀ ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਕਿਸੇ ਭਰਾ ਨੇ weight ਵਧਾਉਣਾ ਜਾਂ ਘਟਾਉਣਾ ਗਾ, ਜਾਂ ਕਿਸੇ ਦਾ ਬੱਚਾ ਗਰੋਥ ਨਹੀਂ ਕਰਦਾ, ਜਾਂ ਕੋਈ ਸਕਿਨ ਦੀ ਪ੍ਰੋਬਲਮ ਆ, ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਹਰ ਇੱਕ ਚੀਜ਼ ਲੈ ਸਕਦੇ ਹੋ ਜਿਹੜੀ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ। ਤੇ ਬਾਕੀ ਬਾਈ ਜੀ ਇੱਥੇ ਕੌਣ ਮਿਲੂਗਾ ਫਿਰ?
ਇੱਥੇ ਵੀਰੇ ਆਪਣੇ ਓਨਰ ਜਿਹੜੇ ਇੱਥੇ ਬੈਠਿਆ ਕਰਨਗੇ, ਆਪਣੇ ਮੁੰਡਾ ਵਿਵੇਕ ਹੈ।
ਜੀ ਵਿਵੇਕ ਬਾਈ, ਵਿਵੇਕ ਨਾਲ ਹੀ ਗੱਲ ਕਰਦੇ।
ਹਾਂਜੀ।
ਵਿਵੇਕ ਬਾਈ, ਤੁਸੀਂ ਭਾਰ ਘਟਾਇਆ ਕਿ ਵਧਾਇਆ?
ਮੈਂ ਜੀ ਛੇ ਤੋਂ ਸੱਤ ਕਿਲੋ ਭਾਰ ਘਟਾਇਆ ਜੀ ਆਪਣਾ।
ਘਟਾਇਆ ਗਾ।
ਹਾਂਜੀ ਹਾਂ।
ਜੀ
ਬਾਕੀ ਮੈਂ ਆਪਣੀ ਫਿਟਨੈਸ ਕੀ ਨਾਮ ਇੰਪਰੂਵ ਕੀਤੀ ਅੱਗੇ ਨਾਲੋਂ, ਸਰੀਰ ਦੀ ਜਿਹੜੀ ਸ਼ੇਪ ਜਿਹੜੀ ਬਣਾਈ ਹੈ ਜੀ ਮੈਂ ਪ੍ਰੋਡਕਟ ਯੂਜ਼ ਕਰਕੇ।
ਜੀ ਜੀ। ਆਪਣੀ ਲੋਕੇਸ਼ਨ ਇੱਕ ਵਾਰੀ ਦੁਬਾਰਾ ਦੱਸ ਦਈਏ।
ਆਪਾਂ ਇਹ ਅਮਰੀਕ ਸਿੰਘ ਰੋਡ ਤੇ ਕਵਲ ਸਿਨੇਮੇ ਵਾਲੀ ਗਲੀ ਦੇ ਵਿੱਚ ਹੈ।
ਜੀ
ਇਹ ਨਿਸ਼ਾਨੀ ਇਹਦੀ ਐਵੇਂ ਮੋੜ ਤੇ ਕੈਨਰਾ ਬੈਂਕ ਹੈ, ਛੇ ਮੰਜ਼ਿਲਾ ਬਿਲਡਿੰਗ ਹੈ ਤੇ ਨਾਲ ਗਲੀ ਹੈ, ਦੇ ਵਿੱਚ ਕੀ ਨਾਮ ਆਪਣਾ ਆਫਿਸ ਹੈ, ਸਟਾਰ ਨਿਊਟ੍ਰੀਸ਼ਨ ਐਂਡ ਫਿਟਨੈਸ।
ਜੀ। ਹੂੰ
ਬਾਕੀ ਨੰਬਰ ਦੇ ਰੱਖੇ ਵੀਡੀਓ ਤੇ, ਤੁਸੀਂ ਸਾਨੂੰ ਫੋਨ ਕਰਕੇ ਜਦੋਂ ਵੀ ਆ ਸਕਦੇ ਹੋ ਔਨ ਲੋਕੇਸ਼ਨ।
ਜੀ ਜੀ। ਹਾਂ, ਤੇ ਬਾਈ ਹੋਰਾਂ ਨੇ ਪਹਿਲਾਂ ਮੈਨੂੰ ਇੱਕ ਫੰਡਾ ਵਧੀਆ ਲੱਗਿਆ, ਕਾਫੀ ਵੀਡੀਓ ਪਾਉਂਦੇ ਹੁੰਦੇ ਆ ਵੀ ਇਹਨਾਂ ਪਹਿਲਾਂ ਆਪ ਫਿੱਟ ਹੁੰਦੇ ਆ, ਫਿਰ ਦੂਸਰਿਆਂ ਨੂੰ ਫਿੱਟ ਕਰਦੇ ਆ। ਹੁਣ ਬਠਿੰਡੇ ਵਾਲਿਆਂ ਨੂੰ ਫਿੱਟ ਕਰਨ ਵਾਸਤੇ ਬਠਿੰਡੇ ਦੇ ਵਿੱਚ ਆ ਗਏ ਸਟਾਰ ਨਿਊਟ੍ਰੀਸ਼ਨ ਜਿਹੜਾ ਫਿਟਨੈਸ ਕਲੱਬ ਆ, ਇਹਦੇ ਉੱਤੇ ਤੁਸੀਂ ਆ ਸਕਦੇ ਆ। ਵਿਵੇਕ ਬਾਈ ਤੁਹਾਨੂੰ ਮਿਲੂਗਾ ਸਵੇਰੇ ਪੰਜ ਵਜੇ ਤੋਂ ਸਟਾਰਟ ਹੁੰਦੇ, ਮੈਨੂੰ ਲੱਗਦਾ ਪਹਿਲਾਂ ਹੀ ਹੋ ਜਾਂਦੇ ਆ ਸਟਾਰਟ।
ਬਸ ਹਾਂਜੀ, ਆਪ ਚਾਰ ਪੰਜ ਵਜੇ ਤੋਂ ਲੈ ਕੇ ਸ਼ਾਮੀ ਨੌ ਦਸ ਵਜੇ ਤੱਕ ਇੱਥੇ ਹੀ ਹੁੰਦੇ ਜੀ।
ਜੀ ਜੀ। ਐਨੀ ਟਾਈਮ ਕਾਲ ਕਰ ਸਕਦੇ ਆ ਕਦੋਂ ਵੀ, ਕਿਉਂਕਿ ਵਿਦੇਸ਼ਾਂ ਵਾਲਿਆਂ ਦਾ ਵੀ ਟਾਈਮ ਚੇਂਜ ਹੋ ਜਾਂਦਾ, ਬਾਹਰ ਤੋਂ ਕਾਲਾਂ ਆਉਂਦੀਆਂ ਤੇ ਇੱਧਰ ਵਾਲਿਆਂ ਦਾ ਅਲੱਗ ਤੋਂ ਟਾਈਮ ਹੁੰਦਾ। ਇਸ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਤੁਸੀਂ ਬਾਈ ਹੋਰਾਂ ਨੂੰ ਮਿਲ ਸਕਦੇ ਹੋ। ਜਿਹੜਾ ਬੰਦਾ ਇੱਥੇ ਆ ਗਿਆ, ਉਹਨਾਂ ਦਾ ਤੁਸੀਂ ਇੱਥੇ ਆਇਆ ਹੋਇਆ ਨੂੰ ਪ੍ਰੋਡਕਟ ਦੇਤਾ, ਜਿਹੜੇ ਇੱਥੋਂ ਬਾਹਰ ਬੈਠੇ ਆ, ਬਠਿੰਡੇ ਤੋਂ ਬਾਹਰ ਬੈਠੇ ਆ ਜਾਂ ਪੰਜਾਬ ਤੋਂ ਬਾਹਰ ਬੈਠੇ ਆ ਜਾਂ ਇੰਡੀਆ ਤੋਂ ਹੀ ਬਾਹਰ ਬੈਠੇ ਆ, ਉਹਨਾਂ ਦੀ ਪਹੁੰਚ ਬਾਰੇ ਦੱਸੋ ਜੀ।
ਹਾਂਜੀ, ਆਲ ਇੰਡੀਆ ਤਾਂ ਡਿਲੀਵਰੀ ਫ੍ਰੀ ਹੈ ਦੇਖੋ।
ਫ੍ਰੀ ਆ ਆਲ ਇੰਡੀਆ ਦੇ ਵਿੱਚ।
ਬਾਕੀ ਇੰਡੀਆ ਤੋਂ ਬਾਹਰ ਕਿਸੇ ਵੀ ਕੰਟਰੀ 'ਚ ਅਸੀਂ ਅਵੇਲੇਬਲ ਕਰਵਾ ਦਾਂਗੇ, ਡਿਲੀਵਰ ਕਰਵਾ ਦਾਂਗੇ।
ਹੂੰ ਜੀ ਜੀ
ਉਹਦੇ ਚਾਰਜਸ ਵੇਰੀ ਕਰਦੇ ਕੰਟਰੀ ਟੂ ਕੰਟਰੀ।
ਜੀ
ਅਵੇਲੇਬਲ ਕਰਵਾ ਦਾਂਗੇ ਜੀ ਹਰੇਕ ਥਾਂ ਵਰਲਡ 'ਚ ਜਿੱਥੇ ਮਰਜ਼ੀ।
ਜੀ। ਜਿਹੜਾ ਡਿਲੀਵਰੀ ਦਾ ਚਾਰਜ ਹੋਊਗਾ ਮਨ ਆਊਟ ਆਫ ਕੰਟਰੀ, ਉਹ ਉਹਦੇ ਹਿਸਾਬ ਨਾਲ ਹੋਊਗਾ, ਜਿੰਨਾ ਕੁ weight ਹੋਊਗਾ ਜਾਂ ਤੁਹਾਡੀ ਕਿਹੜੀ ਕੰਟਰੀ ਆ ਉਹਦੇ ਹਿਸਾਬ ਨਾਲ ਤੁਹਾਨੂੰ ਚਾਰਜ ਲੱਗਣਾ। ਬਾਕੀ ਜਿਹੜਾ ਪ੍ਰੋਡਕਟ ਦਾ ਚਾਰਜ ਆ ਉਹ ਸਾਰਿਆਂ ਲਈ ਸੇਮ ਹੀ ਆ, ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਹਾਂਜੀ।
ਤੇ ਨੰਬਰ ਦੇ ਉੱਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਭਰਾ ਦੇ ਕੰਮ ਆ ਜਾਏ ਜੀ।